ਲਾ ਮੈਨੂੰ ਇੱਕ ਚੁੱਪ ਕਰ।
ਸਵਾ ਸਵਾਗਤ ਹੈ ਦੋਸਤੋ ਤੁਹਾਡਾ Khehra dairy farm Tarn Taran ਦੇ ਵਿੱਚ। ਦੋਸਤੋ, ਇਹ ਜਿਹੜੀ ਗਾਂ ਦੀ ਆਪਾਂ ਵੀਡੀਓ ਬਣਾ ਰਹੇ ਹਾਂ, ਵੀਰ ਹਰਦੀਪ ਸਿੰਘ, ਪਿੰਡ ਲੌਕਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਇਹ ਮੇਰੇ ਪਿੰਡ ਦਾ ਹੀ ਹੈ ਵੀਰ। ਇਹਦੀ ਆਪਾਂ ਵੀਡੀਓ ਦੋਸਤੋ ਵੱਲਾ ਮੰਡੀ 'ਚ ਬਣਾ ਰਹੇ ਹਾਂ। ਵੱਲਾ ਮੰਡੀ 'ਚ ਇਹ ਵੀਰ ਗਾਂ ਲੈ ਕੇ ਆਇਆ ਸੀਗਾ। ਹਾਂਜੀ ਬਾਈ ਜੀ, ਕੀ ਹਾਲ ਹੈ?
ਵਧੀਆ ਜੀ।
ਠੀਕ ਠਾਕ ਜੀ?
ਹਾਂਜੀ ਹਾਂਜੀ ਵਧੀਆ।
ਚੱਲੀ ਜਾਂਦਾ ਕੰਮ ਫਿਰ ਵਧੀਆ? ਬੋਲੋ ਆਪਣਾ ਨਾਮ।
ਨਾਮ ਸਰਦਾਰ ਦੀਪ ਸਿੰਘ, ਅਠਾਨਵੇਂ ਪੰਜ ਬਵੰਜਾ ਪਚਾਨਵੇਂ ਚਾਰ ਤਰਤਾਲੀ ਨੰਬਰ, ਪਿੰਡ ਲੌਕਾ।
ਹਾਂਜੀ, ਠੀਕ ਹੈ ਜੀ। ਤੇ ਇੱਕੋ ਗਾਂ ਰਹਿ ਗਈ ਹੁਣ?
ਇਹੋ ਰਹਿ ਗਈ, ਇਹ ਵੀ ਹੈਗੀ ਹੈ।
ਅੱਛਾ ਜੀ, ਠੀਕ ਹੈ ਜੀ। ਤੋਰੀਏ ਮੜੇ ਨੂੰ।
ਉਹਨੂੰ ਆਵਾਜ਼ ਮਾਰੀ।
ਕੀ ਇਹਦੀ ਡਿਟੇਲ ਹੈ ਵੀਰ?
ਡਿਟੇਲ ਇਹ ਪਰਸੋਂ ਦੀ ਸੂਈ ਆ ਤੇ ਦੂਜਾ ਬੋਲਾ ਹੈ ਪੰਦਰਾਂ ਕਿਲੋ।
ਸੂਆ ਕਿੰਨਾ ਦੁੱਧ? ਪੰਦਰਾਂ ਕਿਲੋ। ਬੱਚਾ ਵੱਛੀ ਹੈ?
ਬੱਚਾ ਹੈ ਬੱਚਾ। ਹਾਂ
ਠੀਕ ਹੈ ਜੀ। ਤੇ ਇਹ ਸੇਲ ਹੋ ਗਈ ਕਿ ਆਪਣੇ ਕੋਲ ਹੀ ਹੈ?
ਹਾਂਜੀ, ਹੋ ਗਈ ਆ, ਜੰਮੂ ਚੱਲੀ।
ਸੇਲ ਹੋ ਗਈ ਹੈ? ਕਿਹੜੇ ਬੰਦੇ, ਕਿੱਥੇ ਆਏ ਬੰਦਾ?
ਉਹ ਗੱਡੀ ਬੈਠਾ ਮੁੰਡਾ।
मारो। हाँ भाई, कैसे हो?
ठीक ठीक।
ठीक हो? कौन सा एरिया अपना?
खैरी जम्मू।
जम्मू।
हाँ, ले ली ले ली।
ये ले ली कहाँ आपने? अच्छा जी, तो कितना प्राइस लिया है?
प्राइस इसका ये आ गया बासठ हज़ार रुपया।
बासठ हज़ार रुपया।
हाँ, बढ़िया बढ़िया।
ठीक है जी, बढ़िया लगी है? ठीक है जी, चुआई चू कर ली और?
हाँ, सब कुछ ओके
ठीक है, पेमेंट वगैरह सब हो गया?
है।
पेमेंट हो गया?
पेमेंट हो गया।
ਠੀਕ ਹੈ ਜੀ। ਦੋਸਤੋ, ਇਹ ਵੀਰ ਜੰਮੂ ਦਾ ਜਿਹਨੇ ਗਾਂ ਖਰੀਦੀ ਹੈ। ਡਿਟੇਲ ਤੁਹਾਨੂੰ ਸਾਰੀ ਵੀਰ ਨੇ ਦੱਸਤੀ ਆਪਣੀ।
ਸਾਰੀਆਂ ਜੰਮੂ ਗਈਆਂ, ਜਿੰਨੀਆਂ ਗਾਵਾਂ ਵੇਚੀਆਂ ਆਪਾਂ ਜੰਮੂ ਵਾਲੇ ਲਈਆਂ ਸਾਰੀਆਂ।
ਅੱਛਾ, ਜੰਮੂ ਦੀ।
ਹਾਂਜੀ।
ਠੀਕ ਹੈ ਜੀ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਦੇਖਣ ਵਾਸਤੇ।